ਖੇਤੀਬਾੜੀ ਸੰਬੰਧਿਤ ਬਹੁਤ ਸਾਰੇ ਆਰਗੈਨਿਕ ਪ੍ਰੋਡਕਟ ਆਉਂਦੇ ਆ ਤੇ ਕੁਝ ਕੁ ਸਮੇਂ ਪਹਿਲਾਂ ਇਹ ਪ੍ਰੋਡਕਟ ਮੈਂ ਬਾਈ ਜੀ ਨੂੰ ਦਿੱਤੇ ਸੀ। ਪਹਿਲਾਂ ਆਪਾਂ ਬਾਈ ਜੀ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਨਾਮ ਜੀ?
ਕਰਤਾਰ ਸਿੰਘ ਜੀ।
ਪਿੰਡ ਜੀ?
ਢਵਾਲੀ ਜੀ।
ਅਸੀਂ ਤੁਹਾਨੂੰ ਬਾਈ ਜੀ ਡੇਢ ਕੁ ਮਹੀਨਾ ਪਹਿਲਾਂ ਪ੍ਰੋਡਕਟ ਦਿੱਤੇ ਸੀਗੇ।
ਹਾਂਜੀ।
ਮੱਕ ਲਈ। ਤੁਹਾਨੂੰ ਇਹ ਪ੍ਰੋਡਕਟਾਂ ਦਾ ਕੀ ਰਿਜ਼ਲਟ ਆਇਆ ਜੀ?
ਇਹਨਾਂ ਦਾ ਬਹੁਤ ਵਧੀਆ ਰਿਜ਼ਲਟ ਆਇਆ ਜੀ, ਨਾਲੇ ਪੱਤਾ ਚੌੜਾ ਕਰਿਆ ਜੀ, ਨਾਲੇ ਕੱਦ ਬਹੁਤ ਕਰਿਆ ਜੀ।
ਤੇ ਤੁਸੀਂ ਆਮ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਮੱਕ ਹੋਇਆ, ਉਹਦੇ ਨਾਲ ਤੁਹਾਡੇ ਮੱਕ ਦਾ ਕੀ ਫਰਕ ਪਿਆ ਜੀ? ਕੱਦ ਦਾ?
ਕੱਦ ਬਹੁਤ ਫਰਕ ਹੈ ਜੀ, 1.5 ਫੁੱਟ 2 ਫੁੱਟ ਜ਼ਿਆਦੇ ਹੈ ਜੀ ਕੱਦ।
1.5 ਫੁੱਟ 2 ਫੁੱਟ ਕੱਦ ਜ਼ਿਆਦੇ ਹੈ ਜੀ। ਤੇ ਤੁਸੀਂ ਹੋਰ ਵੀ ਲੋਕਾਂ ਨੂੰ ਇਹ ਪ੍ਰੋਡਕਟ ਬਾਰੇ ਦੱਸ ਰਹੇ ਹੋ?
ਹਾਂਜੀ, ਦੱਸ ਰਹੇ ਹਾਂ ਜੀ।
ਜਾਂ ਤੁਹਾਨੂੰ ਲੋਕ ਪੁੱਛ ਰਹੇ ਇਸ ਪ੍ਰੋਡਕਟ ਬਾਰੇ?
ਹਾਂਜੀ, ਪੁੱਛ ਰਹੇ ਆ ਜੀ।
ਤਾਂ ਦੋਸਤੋ, ਅਸੀਂ ਇਹਨਾਂ ਨੂੰ ਡੇਢ ਮਹੀਨਾ ਪਹਿਲਾਂ MI ਦੇ ਇੱਕ MI spray ਤੇ ਨਾਲ ਗਰੋ ਮੈਜਿਕ ਪ੍ਰੋਡਕਟ ਦਿੱਤੇ ਸੀ, ਜਿਨ੍ਹਾਂ ਨਾਲ ਇਹਨਾਂ ਦੇ ਮੱਕ ਦਾ ਆਮ ਲੋਕਾਂ ਦੇ ਮੱਕ ਨਾਲੋਂ 2 ਫੁੱਟ ਕੱਦ ਵੀ ਜ਼ਿਆਦਾ ਹੈ, ਪੱਤਾ ਵੀ ਜ਼ਿਆਦਾ ਚੌੜਾ ਹੈ। ਤੇ ਆਪਾਂ ਦੇਖ ਸਕਦੇ ਹਾਂ ਮੱਕ ਪਿੱਛੇ ਖੜਾ ਹੀ ਹੈ ਤੇ ਮੱਕ ਦੀ ਸਫਾਈ ਵੀ ਬਹੁਤ ਜ਼ਿਆਦਾ ਹੈ। ਸਤਿ ਸ਼੍ਰੀ ਅਕਾਲ ਜੀ।